ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਮਿੱਤਰੋ ਚੱਲੇ ਹਾਂ ਆਪਾਂ ਆਪਣੀ ਕਣਕ ਵੱਢਣ, ਤੇ ਜਿਹੜੀਆਂ ਆਪਾਂ ਪਿਛਲੇ ਵਲੌਗ 'ਚ ਦੇਖਿਆ ਸੀ ਉਹ ਆਪਣੇ ਤਾਏ ਦੇ ਮੁੰਡੇ ਦੀ ਤੀ ਕਣਕ ਵੱਢੀ ਦੀ ਆਪਾਂ ਨੇ, ਤੇ ਅੱਜ ਮਿੱਤਰੋ ਆਪਾਂ ਆਪਣੀ ਚੱਲੇ ਹਾਂ ਵੱਢਣ। ਤੇ ਮਸ਼ੀਨ ਤਾਂ ਆ ਗਈ ਮਿੱਤਰੋ ਆਪਣੇ ਖੇਤ 'ਚ। ਆਪਾਂ ਹੁਣ ਜਾ ਕੇ ਟਰੈਕਟਰ ਕੱਢਦੇ ਹਾਂ, ਫਿਰ ਪਾਉਂਦੇ ਹਾਂ ਟਰਾਲੀ, ਪਹੁੰਚਦੇ ਹਾਂ ਫਿਰ ਉੱਥੇ ਮਸ਼ੀਨ ਲਵੇ। ਉਹ ਆਪਾਂ ਨੇ ਮਸ਼ੀਨ ਵਾਲੇ ਰੋਕ ਰੱਖੇ ਨੇ ਵੀ ਹਲੇ ਲਾਇਓ ਨਾ, ਸਾਡੇ ਆਏ ਤੋਂ ਲਾਇਓ। ਤੇ ਚਲੋ ਮਿੱਤਰੋ ਚੱਲਦੇ ਹਾਂ।
ਲੋ ਜੀ, ਕੱਢ ਲਈ ਟਰਾਲੀ ਘਰੇ, ਚੱਲੇ ਆ ਜੀ ਆਪਾਂ ਖੇਤ ਨੂੰ, ਮਿਲਦੇ ਆ ਤੁਹਾਨੂੰ ਰਸਤੇ 'ਚ।
ਕਿਸੇ ਨਾਲ ਖੁੱਲਦੇ ਨਹੀਂ ਬਿੱਲੋ ਬਾਹਰ ਜਾਂਦੀ ਨੇ ਖੇਤ ਨੂੰ। ਮਸ਼ੀਨ ਵਾਲਾ ਤਾਂ ਆ ਕੇ ਖੜ ਗਿਆ ਖੇਤ, ਆਪਾਂ ਮਾੜਾ ਲੇਟ ਹੋ ਗਏ। ਬਾਕੀ ਆ ਉਹਨੂੰ ਵੀ ਆ ਰਹੇ ਆ, ਇੰਨੇ ਤੂੰ ਚਲਾ, ਇੰਨੇ ਅਸੀਂ ਪਹੁੰਚਦੇ ਆ। ਬਾਕੀ ਉੱਥੇ ਹੀ ਪਹੁੰਚ ਕੇ ਦਿਖਾਉਣੇ ਆ ਤੁਹਾਨੂੰ। ਅੱਜ ਆਪਾਂ ਆਪਣੀ ਵੱਢਣ ਚੱਲੇ ਆ। ਪਹਿਲਾਂ ਤਾਂ ਪਹਿਲਾਂ ਵਾਲੇ ਵਲੌਗਾਂ 'ਚ ਤਾਂ ਆਪਣੇ ਤਾਏ ਦੇ ਮੁੰਡੇ ਦੀ ਸੀ, ਅੱਜ ਆਪਾਂ ਆਪਣੀ ਖੁਦ ਦੀ ਵੱਢਣ ਜਾ ਰਹੇ ਆ ਕਣਕ। ਲੈ ਲੈ ਵੀ ਮਿੱਤਰੋ, ਪਹੁੰਚਣੇ ਵਾਲੇ ਆ ਆਪਾਂ। ਆਪਣੇ ਪਿੰਡ ਤੋਂ ਸੱਤ ਅੱਠ ਕਿਲੋਮੀਟਰ ਦੂਰ ਆ ਜਿਹੜੀ ਆਪਾਂ ਨੇ ਠੇਕੇ ਤੇ ਲੈਤੀ ਵੀ ਆ ਜ਼ਮੀਨ। ਪਹੁੰਚਣੇ ਵਾਲੇ ਆ ਮੁੜ ਕੇ ਪਿੰਡ ਵਾਲੀ ਸੜਕ ਤਾਂ ਖੜਿਆ ਮਸ਼ੀਨ ਵਾਲੇ ਦਾ ਡੀਕ ਘਰੇ ਨੇ ਖੜੇ, ਚਲਾਈ ਨਹੀਂ ਹੈਗੀ। ਕਹਿੰਦੇ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ ਉਨਾ ਟਾਈਮ ਚਲਾਉਂਦੇ ਨਹੀਂ, ਆ ਜਾਓ। ਕਹਿੰਦੇ ਅਸੀਂ ਤਾਂ ਕਾਦੇ ਆਏ ਆ। ਬਾਕੀ ਪਹੁੰਚ ਕੇ ਦਿਖਾਉਂਦੇ ਆ ਤੁਹਾਨੂੰ ਕਣਕ ਕਹੀ ਜੀ ਆਪਣੀ।
ਉਹਨਾਂ ਨੂੰ ਕਹਿਣ ਲੱਗਾ ਭਰ ਲਓ ਟੈਂਕੀਆਂ ਨੇ।
ਕਿਹਾ ਦੀ ਕਹਿੰਦੇ ਤੂੰ ਆਏ ਜਾ ਫੇਰੇ ਲਾਵਾਂਗੇ। ਆ ਕਿਹਾ ਦੀ ਮੈਂ ਤੁਸੀਂ ਇੰਨੇ ਟੈਂਕ ਭਰ ਕੇ ਖੜਾਓ, ਇੰਨੇ ਆ ਗਿਆ ਮੈਂ। ਸੜਕੇ ਬਹੁਤ ਟੁੱਟੀ ਵੀ ਆ ਯਾਰ ਇਹ।
ਹੋਰ ਇਹਦਾ ਬੜਾ ਬੁਰਾ ਹਾਲ ਹੈ ਸੜਕ ਦਾ।
ਹੋਰ ਇੰਨਾ ਟਾਈਮ ਤਾਂ ਆਪਾਂ ਨੂੰ ਪਿੰਡੋਂ ਉਰੇ ਤੱਕ ਨਹੀਂ ਲੱਗਿਆ ਜਿੰਨਾ ਉਰੋਂ ਭੈਣ ਤੇ ਪਿੰਡ ਤੱਕ ਲੱਗ ਜੂ, ਖੇਤ ਤੱਕ।
ਹਾਂ ਤੇ ਜੇ ਪਰਾਂ ਵੀ ਵਗ ਜਾਂਗੇ ਇੱਧਰ ਨਹੀਂ ਆਉਣਾ।
ਉਰਾਂ ਦੀ ਉਹ ਹੋਰ ਜਾਣਾ ਤਾਂ ਪਟਿਆਲੇ ਆ,
ਫਿਰ ਉਹ ਉੱਧਰ ਦੀ ਪਟਿਆਲੇ ਵਾਂਗੂ
ਹੋਰ ਉੱਧਰ ਦੀ ਜਾਵੇਂਗੇ। ਓਏ
ਉੱਥੇ ਪਹੁੰਚੋ ਰਸਤਾ ਦਾ।
ਓਏ ਰਸਤਾ ਤਾਂ ਉੱਥੇ ਹੀ ਪਹੁੰਚੂਗਾ, ਇੱਧਰ ਦੀ ਜਾਵਾਂਗੇ ਟੱਕਰਾਂ ਜੀਆਂ ਮਾਰਦੇ ਪਿੰਡਾਂ ਵਿੱਚ ਦੀ। ਇੱਧਰ ਆਪਣਾ ਸਿੱਧਾ ਜਾਵਾਂਗੇ।
ਇੱਧਰ ਦੀ ਇੱਕੇ ਪਿੰਡ ਆ ਇਹੀ, ਹੋਰ ਕਿਹੜਾ ਪਿੰਡ ਆ?
ਕਿਹੜਾ?
ਇੱਧਰ ਦੀ ਇਹੀ ਪਿੰਡ ਆ ਗੌਰਜ ਵਾਲਾ।
ਓਏ ਆਹੋ ਕੌਰਜੀ ਵਾਲਾ ਤਾਂ ਹੈਗਾ ਇੱਕ, ਉਹ ਅੱਗੇ ਪਿੰਡ ਆਉਂਦਾ ਤੇ ਫਿਰ ਉਹ ਚੜਾਂਗੇ ਰੋਡ, ਉਹ ਜਾਵਾਂਗੇ ਉੱਧਰ ਨਾਭੇ ਰੋਡ ਤੇ, ਫਿਰ ਉਹ ਜਾਵਾਂਗੇ ਸਰਹੰਦ।
ਹਾਂ, ਨਾਭੇ ਰੋਡ
ਹੁਣ ਇੱਧਰੋਂ ਆਪਾਂ ਕੇਰਾ ਰੋਡ ਚੜ ਕੇ ਮੁੜ ਕੇ ਗੋਲੀ ਵਾਂਗੂ ਜਾਵਾਂਗੇ, ਕੋਈ ਟੈਨਸ਼ਨ ਨਹੀਂ। ਨਾਲੇ ਫਿਰ ਇੱਧਰ ਦੀ ਉਹ ਸਵਾਦ ਆਊਗਾ, ਉੱਧਰ ਦੀ ਨਜ਼ਾਰਾ ਵੀ ਤਾਂ ਚਾਹੀਦਾ ਕਿ ਨਹੀਂ ਮਿੱਤਰੋ?
ਯਾਰ।
ਕਹਿ ਸਿੱਧਾ ਨਜ਼ਾਰਾ ਚਾਹੀਦਾ ਨਾਲ।
ਹੋਰ ਉਧਰ ਦੀ ਤਾਂ ਸੁੰਨੇ ਸੁੰਨੇ ਜੇ ਲੰਘ ਜਾਂਗੇ, ਇੱਧਰ ਹਰਿਆ ਭਰਾ ਮਾਹੌਲ ਦੇਖਦੇ ਜਾਵਾਂਗੇ।
ਹਾਂ, ਤੇ ਗੱਡੀ ਆ ਰਿਹਾ।
ਲੈ ਲਓ ਵੀ ਮਿੱਤਰੋ, ਪਹੁੰਚ ਗਏ ਪਿੰਡ 'ਚ ਤਾਂ ਪਹੁੰਚ ਗਏ ਯਾਰ। ਸੜਕ ਏ ਬਹੁਤ ਟੁੱਟੀ ਹੋਈ ਆ,
ਅੱਧਾ ਘੰਟਾ ਲੱਗ ਗਿਆ ਭਾਵੇਂ ਜੇ ਦੋ ਕਿਲੋਮੀਟਰ।
ਰੋਡ ਤੋਂ ਸਾਰੀ ਡੇਢ ਦੋ ਕਿਲੋਮੀਟਰ ਆ ਪਿੰਡ। ਦੇਖ ਲਓ, ਦੋ ਕਿਲੋਮੀਟਰ 'ਚ ਅੱਧੇ ਘੰਟੇ ਤੋਂ ਉੱਤੇ ਲੱਗ ਗਿਆ, ਹੌਲੀ ਹੌਲੀ, ਇੰਨਾ ਬੁਰਾ ਹਾਲ ਆ ਸੜਕ ਦਾ। ਇਹ ਆ ਬਈ ਕੌਰਜੀ ਵਾਲਾ ਪਿੰਡ। ਇਹ ਪਿੰਡ 'ਚ ਬਾਈ ਤੁਹਾਨੂੰ, ਇਹ ਪਿੰਡ 'ਚ ਲਾ ਲਓ ਹਰ ਤਰ੍ਹਾਂ ਦਾ ਧਰਮ ਰਹਿੰਦਾ, ਮਤਲਬ ਹਰੇਕ ਤਰ੍ਹਾਂ ਦੀ ਜਾਤ।
ਕ੍ਰਿਸਚਨ ਵੀ ਹੈਗੇ ਨੇ ਇਹ ਚ।
ਹਾਂ, ਉਰੇ ਕ੍ਰਿਸਚਨ ਵੀ ਨੇ ਬਹੁਤ, ਮਤਲਬ ਉਰੇ ਸਾਰੀ ਤਕਰੀਬਨ ਸਾਰੀਆਂ ਹੀ ਜਾਤਾਂ ਆਉਂਦੀਆਂ ਨੇ। ਕੁਝ ਪਿੰਡਾਂ 'ਚ ਉਹੀ ਬਸ ਤਿੰਨ ਚਾਰ ਕੁ ਜਾਤਾਂ ਹੁੰਦੀਆਂ ਨੇ, ਮਤਲਬ ਧਰਮ ਹੁੰਦੇ ਨੇ। ਬਹੁਤ ਬੜਾ ਪਿੰਡ ਆ ਬਈ, ਜ਼ਮੀਨ ਵੀ ਜ਼ਮੀਨ ਵੀ ਬਹੁਤ ਜ਼ਿਆਦਾ ਆ ਉਰੇ, ਤਿੰਨ ਚਾਰ ਸੌ ਚਾਰ ਸੌ ਚਾਰ ਚਾਰ ਹਜ਼ਾਰ ਪੰਜ ਹਜ਼ਾਰ ਵਿੱਘਾ ਉਰੇ।
ਹਾਂ, ਪਿੰਡ ਵੱਡੇ ਕਰਕੇ ਫਰਕ ਆ। ਲੈ,
ਹੂੰ ਆਪਣੇ ਮੁਕਾਬਲੇ ਦਾ ਚੌਗਣੀ ਆ, ਆਪਣੇ ਪਿੰਡ ਦੇ ਮੁਕਾਬਲੇ ਤਾਂ
ਆਪਣੇ ਆਪਣੇ ਪਿੰਡ ਦਾ ਬਹੁਤ ਘੱਟ ਜ਼ਮੀਨ ਆ।
ਖੁਦਾਰ
ਚੱਲ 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 ਚੱਲ।
ਗਾਹਾਂ ਬਈ ਸੜਕ ਦਾ ਸੜਕ ਦੀ ਅੱਧਾ ਘੰਟਾ ਦਾ ਪਹਾ ਖਾ ਜੂ ਹੁਣ ਸਾਡਾ। ਬਹੁਤ ਯਾਰ ਦੂਰ ਫਸੇ ਤੇ ਆ ਕੇ ਲੈ ਤਾਂ ਲੈਤੀ। ਰੇਟ ਯਾਰ ਆਪਣੇ ਸਾਡੇ ਪਿੰਡ ਨਾਲੋਂ ਮਿੱਤਰੋ ਰੇ ਰੇਟ ਦਾ ਬਹੁਤ ਫਰਕ ਆ ਯਾਰ ਜ਼ਮੀਨਾਂ ਦੇ ਠੇਕਿਆਂ ਦਾ। ਚਲਾ ਤੀ ਓਏ।
ਚਲਾ ਦੀ।
ਹਾਂ
ਚਲ ਵਧੀਆ, ਚਾਰ ਗੇੜੇ ਵੱਜਣਗੇ ਉਰੀ।
ਹਾਂ, ਮੈਂ ਪਹਿਲੀ ਗਿਆ ਸੀ, ਮੈਂ ਬਾਈ ਲਾ ਦਿਓ ਡੀਕੇ ਨਾ, ਕਹਿੰਦਾ ਨਹੀਂ ਤੇਰੇ ਆਏ ਤੋਂ ਲਾਵਾਂਗੇ। ਹੁਣ ਵੀ ਤਾਂ ਚਲਾਈ ਹੋਆ ਜਾ, ਚੱਲ ਆਇਆ ਵਧੀਆ।
ਨਹੀਂ ਕਿਹੜਾ ਹੋਣੇ ਆਉਂਦਾ ਨੂੰ।
ਹਾਂ ਨਹੀਂ, ਨਾਲੇ ਵਧੀਆ ਜੇ ਖੜੇ ਰਹੇ ਘੰਟਾ, ਧੁੱਪ ਜੀ ਲੱਗੀ।
ਹਾਂ ਹਾਂ।
ਬਹੇ ਦਾ ਵੀ ਬਹੁਤ ਬੁਰਾ ਹਾਲ ਆ ਮਿੱਤਰੋ, ਹੋਰ ਟੋਏ ਟੋਏ ਨੇ। ਮੈਂ ਸਮਝ ਹੁਣ ਦੂਜੇ 'ਚ ਲਾ ਲਿਆ, ਹੁਣ ਥੋੜੀ ਆਇਆ ਵੀ ਤੀਆ ਫੜ ਲੂਗਾ।
ਰੋਕ ਲਓ, ਰੋਕ ਲਓ ਬਾਬਾ ਜੀ। ਲੈ ਲੈ ਵੀ ਮਿੱਤਰੋ, ਪਹੁੰਚ ਗਏ ਤੇ ਖੇਤ। ਮਸ਼ੀਨ ਤਾਂ ਆਪਦੇ ਆਉਂਦਿਆਂ ਨੂੰ ਲਾਤੀ, ਲਾਗੇ ਗੇੜਾ ਦੇਣ। ਫੜੀਏ ਬਈ ਆਲਾ ਦਾ ਸਰਦਾ ਨਹੀਂ। ਆ ਜਾ, ਰਹਿ ਵੀ ਮੇਰਾ ਸਾਲਾ ਇਕੱਲਾ ਹੀ ਗਿਆ ਮੈਂ ਤਾਂ। ਜਦ ਨੂੰ ਉਹ ਆਊ, ਜਦ ਨੂੰ ਆਲੇ ਦਾਲੇ ਦਾ ਮੈਂ ਨਿਮੇੜ ਦੂੰ ਉਹਨੂੰ ਤਾਂ ਨਜ਼ਾਰੇ ਨੇ
ਘੰਟੇ ਤੱਕ ਆਊ,
ਹੈਂ।
ਘੰਟੇ ਤੱਕ ਕਹਿੰਦਾ ਸੀ ਹਜੇ ਤਾਂ।
ਅੱਛਾ ਚੱਲ, ਨੀਰੇ ਚਾਰੇ
ਚਲੋ ਅੱਧਾ ਘੰਟਾ ਤਾਂ ਹੋ ਗਿਆ, ਚੱਲ ਅੱਧੇ ਘੰਟੇ ਤੱਕ ਆਊ।
ਨੀਰੇ ਚਾਰੇ ਦਾ ਕਰਕੇ ਆਊ। ਟਾਣੇ ਦੇਖੀ
ਇਹ ਨੇਰੀ ਦਾ ਕਰਿਆ ਕੰਮ ਸਾਰਾ ਤਾਂ।
ਸਾਰਾ ਨੇਰੀ ਨੇ। ਵੈਸੇ ਕਣਕ ਤਾਂ ਯਾਰ ਪੂਰੀ ਵਧੀਆ ਬਣੀ, ਇਹੀ ਜੀ ਗੱਲ ਨਹੀਂ।
ਚੱਲ ਵਧੀਆ ਹੋਵੇ ਰੱਬ ਦਾ।
ਫੇਰ ਵੀ ਮਿੱਤਰੋ ਸਾਰਿਆਂ ਨੇ ਵੱਢ ਲੀਆਂ ਆਲੇ ਦਾਲੇ, ਕਿਸੇ ਦੀ ਕਣਕ ਨਹੀਂ ਰਹੀ। ਕੀ ਕਹਿਣਾ, ਕੋਈ ਟਾਵਾਂ ਟੱਲਾ ਮੇਰੇ ਵਰਗਾ, ਸਭ ਨਵੇੜੀ ਬੈਠੇ ਨੇ। ਆਪਾਂ ਨੇ ਤਾਂ ਐਨ ਟੌਰ ਨਾਲ ਕਹਿਤਾ ਦੀ ਮਸ਼ੀਨ ਵਾਲੇ ਨੂੰ ਵੀ ਜਦੋਂ ਤੇਰਾ ਟਾਈਮ ਲੱਗੂਗਾ ਕੋਈ ਟੈਨਸ਼ਨ ਨਾ ਲਈ, ਵੱਢ ਜੀ। ਇੰਨੀ ਪਰਵਾਹ ਨਹੀਂ ਮੰਨੀ ਦੀ ਹੁੰਦੀ।
ਸੀਨ ਵਾਲਾ ਵੀ ਆਪਣੀ ਆ ਬੰਦਾ।
ਹਾਂ, ਮਸ਼ੀਨ ਵੀ ਕਰਦੀ ਉਹ ਸਮਝੋ ਬਾਈ। ਲੈ ਫੜ ਬਈ, ਲੱਗ ਜਾਣਾ ਤਾਂ।
ਹੋ ਜਾ ਬਾਈ ਸ਼ੁਰੂ। ਆਡਾ ਹੀ ਕਢਾਉਂਦੇ ਨੇ ਜਿਆਂ ਕੀ ਨਾ।
ਚੱਲ ਆ ਜਾ, ਇੰਨੇ ਕੁ ਤਾਂ ਲੋਕਾਂ ਵਾਸਤੇ ਵੀ ਛੱਡਦਾ ਮੈਂ।
ਹਾਈ ਦਿਆਲੂ ਹੋ ਗਿਆ ਪੂਰਾ ਬਾਈ।
ਹੋਰ ਉਹ ਵੀ ਤਾਂ ਸਾਰੇ ਆਪਣੇ ਸਿਰ ਤੇ ਖਾਂਦੇ ਨੇ।
ਠੀਕ ਆ ਫਿਰ।
ਉਹ ਬਾਈ ਇਹ ਕਿਹੜਾ ਆਇਆ ਝਾਕ ਲੂਗਾ, ਜਦ ਨੂੰ ਆ ਗੇੜਾ ਦੇ ਦੂਗਾ, ਇੰਨੇ ਦਾਣੇ ਰਹਿ ਜਾਣਗੇ ਬੱਲੀਆਂ 'ਚ। ਪਰਾਂ ਹੋ ਜਾ
ਫਿਰ ਉਧਰ ਸਿੱਟ ਪਰਾਂ, ਕੱਢ ਕੇ ਪਰਾਂ ਮਾਰ ਭਗਾ ਭਗਾ। ਖਾਸੀ ਰਹਿ ਜਾਂਦੀ ਆ ਕਣਕ ਤਾਂ ਓਏ।
ਨਾ, ਇਹ ਤਾਂ ਉਰੋਂ ਜਿਹਾ ਲੱਗੀ ਜੀ ਤੀ ਗਾਹਾਂ ਨੂੰ ਬਸ।
ਉਹ ਲੱਗ ਰਿਹਾ ਬਾਈ ਮਸ਼ੀਨ। ਉਹ ਦਿਨ ਅੱਜ ਆਏਗਾ ਜਿਹਦਾ ਛੇ ਮਹੀਨਿਆਂ ਤੋਂ ਇੰਤਜ਼ਾਰ ਸੀਗਾ।
ਛੇ ਮਹੀਨਿਆਂ ਦੀ ਮਿਹਨਤ ਆ ਬਾਈ,
ਛੇ ਮਹੀਨਿਆਂ ਦੀ ਮਿਹਨਤ ਆ ਬਾਈ।
ਵਧੀਆ ਰਹੇ। ਮੈਂ ਰੂਟਾਵੀਟਰ ਨਾਲ ਬੀਜ ਗਿਆ ਧੱਕੇ ਨਾਲ, ਤੇ ਬੀ ਵੀ ਮੈਨੇ ਵੱਧ ਪਾਤਾ ਦੀ ਸੈੱਟ ਆ ਦੇ ਕੰਮ, ਲਾਂਗਾ ਪੂਰਾ ਤਗੜਾ।
ਹਾਂ
ਪਰ ਲਾਂਗੇ ਦਾ ਕੀ ਕਰਾਵਾਂਗੇ, ਤੂੜੀ ਤਾਂ ਕੋਈ ਬੇਰਾਂ ਬੱਚੇ ਨਹੀਂ ਪੁੱਛ ਰਿਹਾ।
ਕਿਉਂ?
ਬੜੀ ਆਸ ਹੁੰਦੀ ਹੁੰਦੀ ਸੀ ਵੀ ਲੈ ਚੱਲ ਤੂੜੀ ਜੀ ਵੇਚਾਂਗੇ, ਵੀ ਉਹ ਪੈਸੇ ਤਾਂ ਆਪ ਰੱਖਾਂਗੇ, ਘਰਦਿਆਂ ਨੂੰ ਰੁਪਈਆ ਨਹੀਂ ਦਿੰਦੇ। ਹੁਣ ਤਾਂ ਉਹ ਆਸਾਂ ਵੀ ਮਾਰਤੀਆਂ ਤੂੜੀ ਨੇ। ਹੋਰ ਆਹੀ ਚਾਅ ਬਹੁਤ ਹੁੰਦਾ ਸੀ ਕਣਕ ਜੀ ਦਾ ਵੀ ਲੈ ਬਈ ਤੂੜੀ ਤੂੜੀ ਕਰਾ ਕੇ ਉਹ ਸਾਰੇ ਪੈਸੇ ਆਪ ਕੋਲੇ ਰੱਖੂਗਾ, ਰੁਪਈਆ ਨਹੀਂ ਦਿੰਦਾ।
ਤੂੜੀ ਗਈ ਹੁਣ ਜਮੀ ਹੈ।
ਪਰ ਉਹ ਆਸਾਂ ਵੀ ਮਾਰਤੀਆਂ ਭੈਣ।
ਚੱਲ ਥੋੜੀ ਮੋਟੀ ਜੋ ਵੀ ਵਿਕੂਗੀ, ਥੋੜੀ ਮੋਟੀ ਤਾਂ ਵਿਕੂ ਤੂੜੀ।
ਕੀ ਆ ਪਿਛਲੀ ਵਾਰ ਲਾ ਲਾ ਕਰਾਈ ਤੂੜੀ।
ਹਾਂ ਹਾਂ
ਇੱਕ ਮਿੰਟ, ਹੈਲੋ।
ਚੱਲ ਤੂੰ ਹੁਣ ਧਰ ਲਈ ਟਰਾਲੀ 'ਚ, ਉਹ ਟਰਾਲੀ 'ਚ ਧਰਦੀ ਪਾਣੀ ਨਹੀਂ, ਕੈਨੀ ਲਿਆ ਉਰੋਂ, ਖਾਲੀ ਕੈਨੀ ਲਿਆ ਉਰੋਂ ਭਰ ਲਾਂਗੇ, ਉਹ ਟੈਂਕੀ ਹੈਗੀ ਆ। ਹੈਂ ਓਏ, ਪਿਛਲੀ ਵਾਰ ਤੂੜੀ ਕਰਾਈ ਬਈ, ਕਰਾ ਲਈ, ਠੀਕ ਆ, ਤੂੜੀ ਤਾੜੀ ਕਰਾ ਕੇ ਉਰੀ ਢੇਰੀ ਲਵਾ ਲਈ।
ਹੂੰ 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 ਹੂੰ
ਉਰੇ ਢੇਰੀ ਲਵਾ ਕੇ ਮਾਂ ਵੀ ਭੂਖ ਵਾਲਿਆਂ ਨੂੰ ਵੇਚਾਂਗੇ ਹਨਾ, ਵੀ ਊਂ ਤਾਂ ਰੇਟ ਹੈ ਨਹੀਂ, ਵੀ ਭੂਖ ਵਾਲੇ ਜੇ ਦੋ ਸੌ ਅੱਸੀ ਨੂੰ ਲੈ ਜਾਣ, ਨੱਬੇ ਨੂੰ ਵੀ ਨਜ਼ਾਰਾ ਆ ਜੂ।
ਹਾਂ ਹਾਂ
ਉਹ ਰੇਟ ਹੈਗਾ ਵੀ ਤੀ ਉਦੋਂ ਮੈਨੂੰ ਦੋ ਸੌ ਸੱਠ ਨੂੰ ਦੇ ਰਹੇ ਤੇ ਸੱਠ ਪੈਂਹਠ ਵਾਂਗੂ।
ਹਾਂ।
ਮੈਂ ਕਿਹਾ ਨਾ ਮਹਿੰਗੀ ਹੋਊ ਫੇਰ ਵੇਚੂ, ਮੈਂ ਵੀ ਹੋਰ ਆਉਣਗੇ ਬਈ। ਉਹ ਇਹੋ ਜਿਹਾ ਕੰਮ ਹੋਇਆ, ਰੇਟ ਡਿੱਗ ਗਿਆ, ਦੋ ਸੌ ਚਾਲੀ ਨੂੰ ਮਿੰਨਤਾਂ ਕਰਕੇ ਚਕਾਈ, ਦੋ ਸੌ ਚਾਲੀ ਨੂੰ ਮਿੰਨਤਾਂ ਕਰਕੇ ਚਕਾਈ ਤੇ ਵੀਹ ਹਜ਼ਾਰ ਦਾ ਹੋ ਗਿਆ ਕਿਰਾਈ ਦਾ, ਵੀਹ ਦੀ ਉਹ ਤੂੜੀ ਹੋਈ।
ਵੀ ਹਾਂ,
ਆਪਦੀ ਮਿਹਨਤ ਜਿਹੜਾ ਟਰੈਡ ਨਾਲ ਢੋਈ ਉਹ ਤੇਲ ਅੱਡ।
ਉਹ ਅੱਡ ਸਾਲਾ।
ਤੂੰ ਦੇਖ ਲੈ, ਐਤਕੀ ਤਾਂ ਐਂ ਜੀ ਕਰਦਾ ਵੀ ਅੱਗੇ ਲਾ ਦਾਂਗੇ ਬਈ।
ਕਿਸੇ ਨੂੰ ਕਹਿ ਦੀ ਕਿ ਬਣਾ ਲਓ ਵੀਰੇ, ਜੇ ਤੁਹਾਡਾ ਜੀ ਕਰਦਾ ਕਰਾ ਲੋਗੇ ਤੂੜੀ, ਕਰ ਲਓ ਆਪੇ।
ਹਾਂ, ਐਂ ਕਰਨਾ, ਐਂ ਕਰਨਾ ਪਊ,
ਜੇ ਕਿਸੇ ਨੂੰ ਚਾਹੀਦੀ ਹੋਈ, ਆਪਦੇ ਵੱਲੋਂ ਤਾਂ ਨਹੀਂ ਜਾਣਗੇ ਪੈਸੇ।
ਕਿਸੇ ਨੂੰ ਦੇ ਦਾਂਗੇ, ਲਾਂਗਾ ਦੇ ਦਾਂਗੇ।
ਉਦੋਂ ਉਹਨੂੰ ਕਹਿੰਦੇ, ਕਹਿੰਦਾ ਭੜਕਦੀ ਆਤਮਾ, ਹੁਣ ਆਪ ਭੜਕਦੀ ਆਤਮਾ ਬਣਿਆ ਫਿਰਦਾ। ਕਿਉਂ ਭੜਕਦੀ ਆਤਮਾ? ਲੱਗ ਲੱਗ ਰਿਹਾ ਪਤਾ ਅੱਜ।
ਕਣਕ ਪੂਰੀ ਵਧੀਆ,
ਕਣਕ ਤਾਂ ਵਧੀਆ
ਟੈਂਕ ਲੱਗ ਗਿਆ ਲਵੇ
ਲੱਗ ਗਿਆ। ਚੱਲ ਵਧੀਆ।
ਉਹ ਦਿੱਲੀ ਦੇ ਤੇ ਗੇੜਾ ਹੀ ਆਇਆ ਆ, ਦੂਜਾ ਗੇੜਾ ਮੁੜਿਆ ਜਾ ਰਿਹਾ, ਲੈ ਲਾ ਉੱਥੇ ਜਾ ਕੇ ਭਰ ਜੂ।
ਹਾਂ ਬਸ ਕਿੰਨਾ ਕੁ ਰਹਿ ਗਿਆ? ਥੋੜੀ ਰਹਿ ਗਿਆ ਦੀ।
ਪੌਣੇ ਪੌਣੇ ਤੋਂ ਉੱਤੇ ਹੋ ਗਏ। ਲੈ ਵੀ ਮਿੱਤਰੋ, ਮਸਾਂ ਜਾਨ ਛੁੱਟੀ ਆਲੇ ਦਾਲੇ ਤੋਂ, ਹੁਣ ਮਸਾਂ ਵਿਹਲੇ ਜੇ ਹੋਇਆ ਇੰਨੇ ਆ, ਉੱਪਰਲਾ ਦਾ ਨਿਬੜਨ ਨੂੰ ਹੋ ਗਿਆ, ਹੁਣ ਆ ਹੇਠਲੇ ਚ ਫਿਰਨਾ ਪਊ। ਬਾਕੀ ਯਾਰ ਕਹਿਣ ਦੀਆਂ ਗੱਲਾਂ ਸੌ ਨੇ, ਐਤਕੀ ਕਣਕਾਂ ਦਾ ਝਾੜ ਬਹੁਤ ਵਧੀਆ ਵਧੀਆ ਨਿਕਲ ਰਹੀ ਆ ਕਣਕ ਐਤਕੀ। ਆਹ ਆਪਣਾ ਚੌਦਾਂ ਕ ਤੇਰਾਂ ਕ ਵਿੱਘੇ ਥਾਂ ਆ ਲਾ ਲਓ ਵੀ ਤੀਆ ਟੈਂਕ ਪਾਤਾ ਇਹਨੇ, ਮਤਲਬ ਢਾਈ ਕ ਟੈਂਕ ਲਾ ਲਓ, ਢਾਈ ਕੋ ਪੈ ਗਏ। ਉਹਦੇ ਇੱਕ ਦੋ ਕ ਗੇੜੇ ਦੇ ਕੇ ਕੱਢਤਾ ਸੀ ਪਹਿਲਾਂ ਇਹਨੇ। ਬਹੁਤ ਸੋਹਣੀ ਆ ਯਾਰ। ਹੈਂ ਲੈ ਲੈ ਬਈ ਮਿੱਤਰੋ, ਕੰਮ ਆਪਣਾ ਨਿਬੜ ਗਿਆ, ਸਾਰੀ ਵੱਢੀ ਗਈ। ਉਹ ਕੱਢ ਰਹੀ ਆ ਮਸ਼ੀਨ ਦਾਣੇ। ਕਣਕ ਬਹੁਤ ਵਧੀਆ ਲਿਕੜੀ ਆ ਖੈਰ, ਪਰ ਬਈ ਜਿਆਦੇ ਯਾਰ ਦਿਖਾਇਆ ਨਹੀਂ ਗਿਆ, ਮਸ਼ੀਨ ਚੱਲਦੀ ਲਾੜ ਲਿਕੜ ਗਈ ਸੀ ਬਾਈ। ਗਰਮੀ ਉਹ ਬਹੁਤ ਹੀ ਆਲਾ ਦਾਲਾ ਵੜਦਿਆਂ ਦੀ, ਗਿਰੀ ਵੀ ਥੋੜੀ ਜਿਹੀ ਜ਼ਿਆਦੇ ਸੀ, ਪੰਜ ਕੁ ਕਿੱਲੇ ਉਹ ਝਾਲਾ ਦਾਲਾ ਹੀ ਬਹੁਤ ਰਿਹਾ ਯਾਰ। ਬਾਕੀ ਹੁਣ ਆਪਾਂ ਪਟਿਆਲੇ ਲੈ ਕੇ ਚੱਲੇ ਆਂ ਆੜਤੀ ਦੇ, ਬਾਕੀ ਤੁਹਾਨੂੰ ਉੱਥੇ ਦਿਖਾਉਂਦੇ ਆ ਰਾਹ 'ਚ। ਕਣਕ ਤਾਂ ਬਹੁਤ ਠੀਕ ਲਿਕੜ ਗਈ ਯਾਰ,
ਕਣਕ ਤਾਂ ਵਧੀਆ ਨਿਕਲ ਆਈ ਐਨ।
ਜਿਵੇਂ ਮੈਨੂੰ ਆਸ ਨਹੀਂ ਸੀ ਇੰਨੀ ਜਿੰਨੀ ਵਧੀਆ ਹੋ ਗਈ।
ਆ ਵੀ ਕਰ ਰਹੇ ਸਾਰੇ ਜਿੰਨੇ ਬੈਠੇ ਤੇ ਬੰਦੇ, ਕਹਿੰਦੇ ਇੰਨੀ ਜਿੰਨੇ ਇਹਨਾਂ ਨੇ ਮਿਹਨਤ ਘੱਟ ਕਰੀ ਆ, ਕਹਿੰਦੇ ਪਰ ਮਿਹਨਤ ਦਾ ਫਲ ਮਿਲ ਗਿਆ ਇਹਨਾਂ ਨੂੰ ਵਧੀਆ।
ਹਾਂ ਹਾਂ ਆ ਬਈ ਦੋ ਹੈ
ਕੋਈ ਕੱਟ ਦਾਂਗੇ।
ਝੁੱਡੜਾ ਦਾ
ਕਹਿੰਦੇ ਹਾਂ, ਕਹਿੰਦੇ ਚੱਲ ਦੁਬਾਰਾ ਫੇਰ ਸ਼ੁਰੂ ਕਰ ਦਿੰਦੇ, ਕੋਈ ਕੱਟ ਦਾਂਗੇ।
ਨਹੀਂ। ਚੱਲ ਵਧੀਆ ਯਾਰ, ਬਹੁਤ ਵਧੀਆ ਹੋ ਗਈ
ਕਹਿੰਦੇ ਹਾਂ, ਕਹਿੰਦੇ ਵਧੀਆ ਨਿਕਲੇ ਬੰਦੇ ਸਾਰੇ ਕਹਿੰਦੇ।
ਨਾ ਕਣਕ ਠੀਕ ਤੀ। ਕਣਕ ਦਾ ਮੈਨੇ ਜਦੋਂ ਪਹਿਲਾਂ ਹੀ ਮੈਂ ਉਹਦੀ ਸੋਚ ਲਿਆ ਸੀ, ਜਦੋਂ ਲਾਸਟ ਪਾਣੀ ਦਿੱਤਾ ਉਹਦੀ ਦੇਖ ਕੇ ਪਤਾ ਲੱਗ ਰਿਹਾ ਵੀ ਐਤਕੀ ਤਾਂ ਵਧੀਆ ਨਿਕਲੂਗੀ।
ਹਾਂ,
ਪਿਛਲੀ ਵਾਰ ਥੋੜਾ ਜਿਹਾ ਗਿੱਲ ਘੱਟ ਸੀ, ਉਹਦੇ ਕਾਰਨ ਨਾ ਉਹ ਹੇਠਲੇ ਪੱਚੀ ਵਿੱਘੇ ਥਾਂ 'ਚ ਥੋੜੀ ਜਿਹੀ ਘੱਟ ਜੰਮੀ ਦੀ ਕਣਕ, ਗਿੱਲੇ 'ਚ ਪਾਣੀ 'ਚ ਛਿੱਟਾ ਵੀ ਦਿੱਤਾ ਪਰ ਹੋਈ ਹੋਣੀ ਦੀ। ਦੂਏ ਲੋਟ ਫਿਰ ਬੱਤ ਜੀ ਆਏ ਤੋਂ ਹਾਲੀ ਜੀ ਨਾਲ ਵੀ ਕਰੀ ਗੱਲ ਬਣੀ ਹੈ।
ਪਾਣੀ ਬਹੁਤ ਲੱਗ ਗਿਆ ਯਾਰ, ਠੰਡਾ ਜਿਹਾ ਪਾਣੀ ਮਿਲ ਜੇ ਨਾ ਕਿਤੋਂ ਗੁਰਦੁਆਰੇ ਹਨਾ, ਗੁਰਦੁਆਰੇ ਭਰਾਂਗੇ ਉੱਥੇ ਯਾਰ।
ਉਹ ਉੱਥੇ ਵਾਟਰ ਕੂਲਰ ਆ, ਉੱਥੋਂ ਪੀਂਦੇ ਆ। ਇੱਕ ਤਾਂ ਬਾਈ ਪਾਹੀ ਬਹੁਤ ਸੋਹਣਾ ਯਾਰ, ਐਂ ਜੀ ਕਰਦਾ ਵੀ ਟਾਪ ਲਾ ਕੇ ਬਹਿ ਵੀ ਟਾਪ ਲਾ ਕੇ ਬਹਿ ਜਾ ਟੌਰ ਨਾਲ ਜਾਣ ਦੇ ਗੋਲੀ ਵਾਂਗੂ, ਇੰਨਾ ਸਾਫ਼ ਰਸਤਾ।
ਅੱਲਾ ਸਾਰਾ ਰਸਤਾ ਖਰਾਬ ਆ।
ਭੈਣ ਦਾ ਪਹਿਲੇ ਚ ਨਹੀਂ ਲਿਕੜਦਾ ਟਰੈਕਟਰ, ਬਾਲਾ ਬੁਰਾ ਹਾਲ ਆ ਪਾਹੇ ਜਿਹਦਾ ਤਾਂ। ਜ਼ਮੀਨ ਬਈ ਇਹਦਾ ਲਵੀ ਲੈ ਲੈ ਯਾਰ, ਚਾਹੇ ਮਹਿੰਗੀ ਮਿਲ ਜੇ, ਐਡੀ ਦੂਰ ਤਾਂ ਪੰਗੀ ਨੇ।
ਸਹੀ ਗੱਲ। ਲਓ ਜੀ, ਪਹੁੰਚ ਗਏ ਆਪਾਂ ਪਟਿਆਲੇ। ਆ ਬਾਈ ਉਹ ਪਰੌਂਠੇ ਵਾਲਾ ਜਿਹੜਾ ਬਹੁਤ ਮਸ਼ਹੂਰ ਆ, ਇਹ ਗਾਣਿਆਂ ਵਿੱਚ ਵੀ ਬਹੁਤ ਆਇਆ ਹੈਗਾ। ਫੁਹਾਰਾ ਚੌਂਕ, ਫੁਹਾਰਾ ਚੌਂਕ, ਫੁਹਾਰਾ ਚੌਂਕ ਪਰੌਂਠੇ ਵਾਲਾ। ਸਾਰਥੀ ਕੇ ਤੇ ਗਾਣੇ ਚ ਆਏ ਸੀ ਨਾ ਨਾ ਬਹੁਤ ਪਰੌਂਠੇ ਖਾਦੇ ਨੇ। ਮਿਲਦੇ ਆ ਬਾਈ ਸਾਨੂੰ ਰਸਤੇ ਅੱਗੇ ਜਾ ਕੇ। ਸਟਾਰਟ ਕਰ ਲਈ।
ਇਹ ਵੀ ਮਿੱਤਰੋ ਆਪਾਂ ਲੀਲਾ ਭਵਨ ਵਾਲੀਆਂ ਬੱਤੀਆਂ ਕਰਤੀਆਂ ਪਾਰ। ਆ ਸਾਹਮਣੇ ਇੱਕੀ ਨੰਬਰ ਵਾਲਾ ਪੁਲ ਆ ਬਾਈ, ਇੱਥੇ ਪੈਂਦੀ ਆ ਪੂਰੀ ਲਾਟ ਟਰੈਕਟਰ ਦੀ। ਦੇਖਦੇ ਆ ਚੌਥੇ ਚ ਲਾ ਕੇ ਛੱਡਾਂਗੇ, ਦੇਖਾਂਗੇ ਵੀ ਚੜ ਜੂ ਕਿ ਨਾ। ਨੱਬੇ ਪਚਾਨਵੇਂ ਕਮਾਂਟਰ ਨੇ ਟਰਾਲੀ 'ਚ, ਦੇਖਦੇ ਆ ਵੀ ਟਾਪ 'ਚ ਲੈ ਕੇ ਚੜਦਾ ਕਿ ਨਾ। ਉਰੋਂ ਖਿੱਚਦੇ ਆ ਪੂਰਾ, ਲੱਗਦਾ ਤਾਂ ਸਹੀ ਆ ਚੜ ਜੂ, ਪਰ ਸਿਰੇ ਦੇ ਜਾ ਕੇ ਦਮ ਤੋੜੂਗਾ।
ਤੇਰੇ ਜਾ ਕੇ ਤੋੜਦਾ ਤਾਂ ਟਾਟ ਮਾਰਦਾ।
ਯਾਰ ਨੱਬੇ ਪਚਾਨਵੇਂ ਕਮਾਂਡਰ ਲੈ ਕੇ ਚੜਨਾ ਸਕਾਲਾ ਥੋੜੀ ਆ।
ਟਰੈਕਟਰ ਬਹੁਤ ਆ, ਬਹੁਤ ਜ਼ਿਆਦਾ ਵਾ।
ਮੀਟਰ ਨਹੀਂ ਚੱਲਦਾ, ਨਹੀਂ ਤੁਹਾਨੂੰ ਚੱਕਰ ਦਿਖਾਉਂਦੇ ਵੀ ਕਿੰਨੇ ਕੁ ਤੋੜੇ ਨੇ। ਲਾ ਲਓ ਤੁਸੀਂ ਦੋ ਹਜ਼ਾਰ ਚੱਕਰ ਤੇ ਛੱਡਿਆ ਸੀ, ਪੰਦਰਾਂ ਸੌ ਸੋਲਾਂ ਸੌ ਚੱਕਰ ਤੇ ਆ ਗਿਆ। ਚੜ ਜੂ ਚੜ ਜੂ ਚੜ ਜੂ ਚੜ ਜੂ ਚੜ ਜੂ ਚੜ ਜੂ ਚੜ ਜੂ। ਇਹਦਾ ਪਰਵਾਹ ਨਹੀਂ ਮੰਨ ਰਿਹਾ ਓਏ।
ਚੜ ਗਿਆ।
ਆ ਬੜੇ ਆਰਾਮ ਨਾਲ ਚੜ ਗਿਆ ਯਾਰ।
ਉਹ ਉਧਰ ਉਧਰ ਮਾਰਦੀ ਲੱਗ ਗਿਆ ਦੂਆ ਟਰੈਕਟਰ ਜਾ, ਜਿਹੜਾ ਦੂਆ ਟਰੈਕਟਰ ਤੇ ਉਹ ਮੰਗਦਾ ਥੋੜਾ ਜਿਹਾ ਗੇਅਰ।
ਹੈਂ ਹਾਂ, ਉਹ ਘੱਟ ਜ਼ੋਰ ਲਾਉਂਦਾ ਹਨਾ ਯਾਰ। ਉਹਨੇ ਤਾਂ ਜਦੀ ਤੀਆ ਮੰਗ ਲਿਆ ਸੀ। ਇਹਦਾ ਪਤੰਦਰ ਐ ਚੜ ਗਿਆ ਜਿਵੇਂ ਪਿੱਛੇ ਕੁਛ ਹੈ ਹੀ ਨਹੀਂ। ਬੜੇ ਆਰਾਮ ਨਾਲ ਚੜ ਗਿਆ ਯਾਰ ਟਾਪ 'ਚ। ਪਿਛਲੇ ਬਲੌਗ 'ਚ ਸਾਡੇ ਲਵੇ ਇੱਕ ਉਹ ਦੂਆ ਦੀ ਅੱਠ ਸੌ ਪਚਵੰਜਾ, ਉਹ ਵੀ ਪਿੰਡ 'ਚੋਂ ਹੀ ਆ, ਕਿਸੇ ਦਾ ਯਾਰ ਮਿੱਤਰ ਦਾ ਹੀ ਆ। ਉਹਨੇ ਪਤਾ ਨਹੀਂ ਕੀ ਚੱਕਰਾਂ ਨਾਲ ਇਦੂ ਬਾਜਨ ਘੱਟ ਦੀ, ਉਹ ਸਿਰੇ ਤੇ ਆ ਕੇ ਦਮ ਤੋੜ ਗਿਆ ਦੀ, ਤੀਆ ਮੰਗ ਲਿਆ ਦੀ ਉਹਨੇ। ਉਦਣ ਇਹ ਸੋਲਾਂ ਫੁੱਟੀ ਜਿਹਾ ਡੇਢ ਸੌ ਕਮਾਂਟਰ ਨਾਲ ਤੀਏ 'ਚ ਚੜ ਗਿਆ, ਦੇਖ ਲਾ।
ਫੇਰ ਫਰਕ ਤਾਂ ਹੈਗਾ।
ਇਹ 'ਚ ਜ਼ੋਰ ਜ਼ਿਆਦੇ ਮਾਰਦਾ ਇਹ। ਬੜਾ ਨਜ਼ਾਰਾ ਆਉਂਦਾ ਬਈ ਆ ਪੁਲ ਚੜਾਉਣ ਦਾ। ਜਿਹੜਾ ਜਿਹੜਾ ਵੀਰ ਆਉਂਦਾ ਹੋਊ ਇੱਧਰ ਨੂੰ ਪੱਕਾ ਉਰੇ ਜਿਉਂਦਾ ਹੋਊਗਾ, ਟਰੈਕਟਰ ਨੂੰ ਵੀ ਟਾਪ 'ਚ ਲਾ ਕੇ ਭਜਾਉਂਦਾ ਹੋਊਗਾ ਵੀ ਦੇਖੋ ਵੀ ਚੜਦਾ ਕਿ ਨਹੀਂ।
ਵਾਹ ਲੈਂਦਾ
ਕਮੈਂਟਾਂ 'ਚ ਦੱਸਿਓ ਬਈ ਕਿਹਨੇ ਕਿਹਨੇ ਉਰੇ ਲੈਤਾ ਨਜ਼ਾਰਾ, ਕਿਹਨੇ ਕਿਹਨੇ ਟਾਪ 'ਚ ਚੜਾਇਆ।
ਜਿਹੜਾ ਕਿਤੇ ਕੋਈ ਹੋਰ ਟਰੈਕਟਰ ਹੈ ਨਾ, ਉਹਦਾ ਪਤਾ ਲੱਗੂਗਾ ਜੋ ਚੜ ਜੂਗਾ ਛੋਟੇ।
ਹੋਰ ਨਹੀਂ ਕੋਈ ਚੜਦਾ, ਇਹਦਾ swaraj ਆ। ਇਹਦਾ ਇਹੀ ਨੇ ਬੱਕਰੇ ਜਿਹੜੇ ਭੋਰਾ ਨਹੀਂ ਪਰਵਾਹ ਮੰਨਦੇ, ਝੋਟੇ ਨੇ ਝੋਟੇ। ਇੱਕ ਤਾਂ ਯਾਰ ਬੱਤੀਆਂ ਹੀ ਬਹੁਤ ਨੇ, ਦੋ ਤਿੰਨ ਬੱਤੀਆਂ ਆ ਜਾਂਦੀਆਂ ਨੇ, ਤਿੰਨ, ਬਹੁਤ ਟਾਈਮ ਲੱਗ ਜਾਂਦਾ। ਚਲੋ ਮਿੱਤਰੋ, ਬਾਕੀ ਤੁਹਾਨੂੰ ਹੁਣ ਉੱਥੇ ਜਾ ਕੇ ਮੰਡੀ 'ਚ ਪਹੁੰਚ ਗਈ ਦਿਖਾਉਂਦੇ ਆ। ਉਰੇ ਯਾਰ ਟ੍ਰੈਫਿਕ ਬਹੁਤ ਆ, ਵਲੌਗ ਬਣਾਉਣਾ ਔਖਾ ਬਹੁਤ ਲੱਗਦਾ ਯਾਰ। ਉਹੀ ਨਾ ਕਿਸੇ 'ਚ ਠੁੱਕ ਜੇ, ਜਿਹੜੀ ਕਣਕ ਜੀ ਵੱਢ ਕੇ ਲਿਆਇਆ ਕਿਤੇ ਪੂਰੀ ਦੇਣੀ ਪੈ ਜੇ। ਠੀਕ ਆ ਬਈ।
ਕਿ ਬਈ ਆ ਹੋ ਗਿਆ ਮੇਰੇ ਤੋਂ ਕੰਮ ਜਾ, ਪੱਲੜ ਸੈੱਟ ਕਰਕੇ ਲਾਇਆ, ਉੱਪਰ ਰਹਿ ਗਿਆ ਥੋੜਾ ਜਿਹਾ, ਹੁਣ ਡੰਡੇ ਫਸਾਉਣੇ ਪੈ ਗਏ ਇਹ ਚ। ਨਾ ਨਾ, ਓਕੇ ਆ ਕੰਮ, ਓਕੇ ਆ।
ਲੈ ਲਓ ਵੀ ਮਿੱਤਰੋ, ਮੰਡੀ 'ਚ ਪਹੁੰਚ ਗਏ ਤੇ ਕਣਕ ਬਹੁਤ ਆਈ ਪਈ ਆ ਯਾਰ। ਦੇਖਦੇ ਆ ਆੜਤੀਏ ਦੇ ਜਗ੍ਹਾ ਹੋਊਗੀ ਵੀ ਕਿ ਨਾ। ਮੈਂ ਤਾਂ ਆੜਤੀਏ ਨੂੰ ਫੋਨ ਵੀ ਨਹੀਂ ਕਰਿਆ ਦੀ ਵੀ ਮੈਂ ਲੈ ਕੇ ਆ ਰਿਹਾ, ਹੋਰ ਕਿਤੇ ਗਲੇ ਪੈ ਜੇ ਵੀ ਵਾਪਸੇ ਲੈ ਜਾ, ਜਗ੍ਹਾ ਨਹੀਂ ਹੈਗੀ, ਬੜਾ ਔਖਾ ਹੋਊ। ਐ ਤਾਂ ਭਰਿਆ ਪਿਆ ਉਹ ਸਾਰਾ।
ਇਹਦਾ ਭੰਡੀ ਖੜਿਆ ਪਹਿਲਾਂ
ਰਾਮਜੀਤ ਵੀ ਲੈ ਕੇ ਆਇਆ ਪਿਆ।
ਕਿਹੜਾ ਆਊਗਾ ਵਿਚਾਰਾ।
ਪਹਿਲਾਂ ਉਰੇ ਖੜਾ ਕੇ ਪੁੱਛੇ ਨਾ ਆਈਏ।
ਪੂਰੀ ਹੋ ਗਿਆ ਜੀ ਕੰਮ ਨੀਵਾਂ।
ਚੱਲ ਦੇਖਦੇ ਆਂ ਦੁਕਾਨ, ਇਹਦਾ ਟਰੱਕ ਖੜਿਆ ਉਰੇ ਦਾ। ਪਹਿਲਾਂ ਇੱਥੇ ਖੜਾ ਕੇ ਪੁੱਛੇ ਆਉਣੇ ਆ ਯਾਰ। ਨਾ ਮੈਂ ਪੁੱਛ ਕੇ ਆਉਣਾ, ਇੰਨੇ ਸਟਾਰਟ ਖੜਿਆ ਰਹਿਣ ਦੇ। ਕਣਕ ਬਈ ਉਹ ਮੀਂਹ ਜੇ ਕਰਕੇ ਇੱਕੋ ਲੱਤ ਹੁਣ ਇਕੱਠਾ ਜ਼ੋਰ ਪੈ ਗਿਆ, ਨਹੀਂ ਪਹਿਲਾਂ ਦਾ ਚੱਲ ਰਿਹਾ ਦੀ ਕੰਮ, ਪਹਿਲਾਂ ਤਾਂ ਨਹੀਂ ਚੱਲ ਰਿਹਾ ਦੀ ਕੰਮ ਐਨ ਸਹੀ, ਹੁਣ ਇੱਕੋ ਲੱਤ ਸਾਰਾ ਇਕੱਠਾ ਜ਼ੋਰ ਪੈ ਗਿਆ। ਮੰਡੀ ਭਰੀ ਪਈ ਆ, ਜਮੀ ਜਗ੍ਹਾ ਨਹੀਂ ਹੈਗੀ ਮੰਡੀ 'ਚ। ਮਲੀਮ ਹੈਗਾ ਵੀਰੇ ਉਰੇ? ਮਲੀਮ ਮੁੰਡੇ ਨੇ ਗੱਲ ਬਣਾ ਰੱਖੀ ਆ ਪੂਰੀ, ਮਲੀਮ ਹੀ ਨਹੀਂ ਲੱਭ ਰਿਹਾ ਯਾਰ ਮਿੱਤਰੋ। ਪਰਲੀ ਦੁਕਾਨ ਤੇ ਹੀ ਜਾਣਾ ਪਊਗਾ, ਪਤਾ ਨਹੀਂ ਯਾਰ ਕਿੱਧਰ ਗਿਆ ਮਲੀਮ। ਦੇਖਦੇ ਆ ਜਾ ਕੇ ਪਰਲੀ ਦੁਕਾਨ ਤੇ ਦੇਖਦੇ ਆ। ਉਹ ਲੱਗਦਾ ਸਾਡੇ, ਓਏ ਉਹ ਲੱਗਦਾ ਅੰਨੇ ਵਾਲਾ ਟਰੈਕਟਰ ਮੈਨੂੰ ਤੇ ਪਰਾਂ ਹਟ।
ਮੰਡੀ ਵਾਲਾ
ਹਾਂ ਮੰਡੀ ਵਾਲਾ ਪੂਰੇ ਦਾ ਮਲੀਮ ਹੈ ਹੀ ਉਹ ਨਹੀਂ।
ਜਿਹੜੇ ਹੋਣਾ ਫਿਰ
ਪਰਲੀ ਦੁਕਾਨ ਤੇ ਦੇਖਦੇ ਆ ਮਿੱਤਰੋ, ਉਧਰੇ ਜਾ ਕੇ ਜੇ ਉੱਥੇ ਹੋਇਆ। ਉਹ ਅੰਨੇ ਵਾਲਾ ਟਰੈਕਟਰ ਨਹੀਂ ਲੱਗਦਾ ਨਾ, ਪਰ ਅੰਨੇ ਵਾਲੇ ਦੇ ਤਾਂ ਸਾਤਰੀ ਆ। ਸੌਰੀ ਸੱਚੋ ਰਾਜਿੰਦਰ ਵਾਲਾ
ਕੱਟ ਦਾਂਗੇ।
ਪੁੱਠਾ ਨਾਮ ਲੈਤਾ ਗਿਆ ਬਈ, ਸੌਰੀ ਰਾਜਿੰਦਰ ਜੀ। ਨਾ ਕੱਟੀ ਨਾ ਮਿੱਤਰੋ, ਮੰਡੀ ਉਹ ਵਾਲੀ ਭਰੀ ਪਈ ਆ ਮਿੱਤਰੋ, ਜਗ੍ਹਾ ਹੀ ਨਹੀਂ ਹੈਗੀ। ਕਾ ਹਾਲ ਹੋਇਆ ਪਿਆ ਮਿੱਤਰੋ ਦੋਹੇ ਦੁਕਾਨਾਂ ਤੇ, ਹੋਰਾ ਜਗ੍ਹਾ ਨਹੀਂ, ਐਂ ਖੜੀਆਂ ਨੇ ਸਭ ਟਰਾਲੀਆਂ ਭਰੀਆਂ। ਉਹ ਲੈ ਤੇਰੇ ਸਾਧ ਕੇ ਛੱਤੀ ਸੌ ਫੋੜ ਇਹ ਕਾਹਨੂੰ ਦੱਬਦੇ ਨੇ। ਦੇਖੋ ਬਈ ਪੁਰਾਣਾ ਜਿਹਾ ਫੋੜ ਆ, ਕਿੱਡੀ ਚੜਾਈ ਚੜ ਰਿਹਾ ਟਰਾਲੀ ਦੇਖੋ, ਬੜੇ ਕਲਹੂਰਾਂ ਨਾਲ ਟਰਾਲੀ ਲਾਈ ਆ ਬਈ ਫੋੜ ਨੇ। ਬਈ ਆਹੀ ਸਿਆਪਾ ਫੋੜਾਂ ਦਾ, ਬ੍ਰੇਕ ਹੈਗੇ ਨਹੀਂ, ਗੇਰ 'ਚ ਰੋਕਣਾ ਪੈ ਰਿਹਾ ਇੱਟਾਂ ਲਾ ਕੇ।
ਇਹਦਾ ਤੂੰ ਸ਼ੁਕਰ ਮਨਾ ਕੋਈ ਆਇਆ ਨਹੀਂ ਥੱਲੇ ਕਹੇ।
ਲਓ ਬਾਈ, ਸਾਡਾ ਜੀ ਟਰਾਲੀ ਵੀ ਲੱਗਿਆ ਖਾਲੀ ਹੁਣ। ਲੱਗ ਗਿਆ ਨੰਬਰ ਹੈ ਦਿੱਤਾ ਛੇ ਤੋਂ ਲੱਗ ਗਿਆ ਨੰਬਰ। ਇੱਧਰ ਨੂੰ ਚੱਲ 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 ਚੱਲ। ਕਿੱਧਰ ਆ? ਇੱਧਰ ਆ ਰਿਹਾ। ਹਾਂ, ਪਿੱਛੇ ਚੱਲ ਚੱਲ, ਉਹਨੂੰ ਕਹਿਣਾ। ਓਏ ਯਾਰ, ਚੱਲ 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 ਪਰਾਂ ਚੱਲ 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 ਚੱਲ। ਲਓ ਜੀ, ਲੱਗ ਗਈ ਆਪਣੀ ਕਣਕ ਉਤਰਨ। ਬਸ ਹੁਣ ਤਾਂ ਪੰਦਰਾਂ ਵੀਹ ਮਿੰਟ ਦੀ ਗੱਲ ਆ, ਫਿਰ ਅਸੀਂ ਜਾਵਾਂਗੇ ਘਰੇ। ਘਰੇ ਜਾ ਜੂਣ ਤੋਂ ਬਾਅਦ ਫੇਰ ਅਸੀਂ ਫੇਰ ਆਵਾਂਗੇ ਦੁਬਾਰੋਂ, ਨਹਾ ਨੂਹ ਕੇ ਆਵਾਂਗੇ। ਬੰਦੇ ਦੋਏ ਲਾਏ ਨੇ।
ਮੈਂ ਲੈ ਵੀ ਮਿੱਤਰੋ ਘਰੇ ਲੈ ਜਾਣ ਨੂੰ ਭਰ ਲਈ ਕਣਕ, ਚੱਕ ਦੋ ਲੈ ਵੀ ਫਟੇ।
ਚੱਕੂ ਨੂੰ ਫੱਟੇ ਲੈ ਲੈ, ਚੱਕ ਤੋਂ ਫੱਟੇ ਚੱਕਣਾ ਥੈਲੇ ਨੇ,
चका दी मैं।
ਚੱਕ ਤੋਂ ਵੀ ਥੈਲੇ। ਨਵੀਂ ਕਹਾਵਤ ਬਣਾ ਦੇ, ਚੱਕ ਤੋਂ ਵੀ ਥੈਲੇ।
ਹਾਂ, ਵੀਡੀਓ ਤੇਰੀ
ਵੀਡੀਓ ਬਣਾ ਰਿਹਾ
ਫੇਮਸ ਕਰਾਂਗੇ ਤੈਨੂੰ, ਨੈੱਟ ਤੇ ਆਵੇਂਗਾ ਤੂੰ।
ਹਾਂ ਹਾਂ, ਲੈ ਤੇਰੀ ਚੜਾਈ ਹੋ ਗਈ ਜਾਇ ਕਾਰ।
ਪੱਖਾ ਤਾਂ ਇਹਨੂੰ ਹੁਣ ਸਭ ਤੋਂ ਪਹਿਲਾਂ ਇਹਨੂੰ ਹੀ ਲਾਵਾਂਗੇ, ਉਧਰੋਂ ਹਟੂਗਾ ਜਿਹੜਾ। ਮੇਰੀ ਗੱਲ ਸੁਣ, ਮੈਂ ਜਾ ਰਿਹਾ ਘਰੇ ਹਨਾ, ਮੈਂ ਟਰੈਕਟਰ ਖੜਾ ਕੇ ਆਉਂਗਾ। ਆਹ ਤੇਰੀ ਜ਼ਿੰਮੇਵਾਰੀ ਹੈ, ਇਹਨੂੰ ਸਹੀ ਤਰੀਕੇ ਨਾਲ ਪੱਖਾ ਲਵਾ ਦੀ ਵੀਰ ਬਣ ਕੇ, ਠੀਕ ਆ? ਆਹ ਸਾਰੀ ਬੋਰੀਆਂ ਬੂਰੀਆਂ ਚੋਂ ਕਢਵਾ ਦੀ।
वो जो वो जो पंखा लगा है हमारे बंदा है,
ਹਾਂ, ਉਹਨੂੰ ਕਹਿ ਦੀ ਚਾਹੇ ਤੂੰ ਮਾੜਾ ਜਿਹਾ ਗੇੜਾ ਮਾਰ ਲਈ ਯਾਰ, ਆਹ ਪੱਖੇ ਚ ਆਏ ਚੋਂ ਬੋਰੀਆਂ ਚੋਂ ਕਢਵਾ ਦੀ।
बारह अंडा बंदे हैं।
ਬਾਈ ਇੰਨੇ ਦਾ ਮੈਂ ਮੁੜੇ ਆਉਂਗਾ ਖੜਾਉਣ ਸਾਰ ਟਰੈਕਟਰ, ਬਾਹਲਾ ਟਾਈਮ ਨਹੀਂ ਮੈਂ ਲਾਉਂਦਾ।
मोबाइल में कौन बात है, नंबर
ਚੱਲ ਵੀ ਚੱਲ ਚੱਲ ਚੱਲ। ਹੈਂ,
ਹਾਂ, ਬਾਰਾਂ ਬੰਦਾ, ਉਹ ਇੱਕ ਬੰਦਾ ਪੱਖਾ ਲਾ ਰਿਹਾ ਹੈ,
ओहो।
ਲੇਬਰ ਘੱਟ ਆਈ ਆ ਹਨਾ।
ਗਾਣਾ ਗਾ ਰਿਹਾ। ਉਹ ਗਾਣਾ ਗਾ ਰਿਹਾ, ਬਾਰਾਂ ਬੰਦਾ ਖੇਤ, ਬਾਰਾਂ ਬੰਦਾ ਕਹਿੰਦਾ ਇੱਕ ਬੰਦਾ ਉੱਤਿਆ।
ਬਾਰਾਂ ਬੰਦਾ ਖੇਤ ਬੀਬੀ ਜੀ, ਤੇਰਾਂ ਬੰਦਾ ਮੈਂ। ਕੋਈ ਭੈਣ ਚੋਦਾ ਕਿੱਡਾ ਰਾਮੀ ਗਾਣਾ ਦੀ ਆ।
ਹੋਰ ਓਏ
ਬਾਰਾਂ ਬੰਦਾ ਖੇਤ ਬੀਬੀ ਜੀ, ਤੇਰਾਂ ਖੇਤ ਬੰਦਾ ਮੈਂ।
ਤੇਰਾ ਬੰਦਾ ਮੈਂ
ਉਹਦਾ ਵਿਚਾਰਾ ਸਹੀ ਆ, ਉਹਦਾ ਆਪਦੇ ਆਪ ਨੂੰ ਤੇਰਵਾਂ ਬੰਦਾ ਕਹਿ ਰਿਹਾ।
ਤਾਂ। ਹਾਂ, ਇਹ ਬੋਪਾ ਸੀ ਇਹਨਾਂ ਦੀ ਤੇਰਾਂ
ਮਰ ਤਿੰਨ ਥੈਲੇ ਰਹਿ ਗਏ, ਕਿਹਨਾਂ ਖਿੱਚੀ ਹੈ ਪਿੰਡ ਨੂੰ।
ਪੰਜਾਬੀ ਜਾਂਦਾ ਵੀ ਤੇਰਾਂ ਬੰਦਾ।
ਲੈ ਵੀ ਹੁਣ ਤਾਂ ਐ ਹੋ ਰਿਹਾ ਕਦੋਂ ਘਰੇ ਜਾ ਕੇ ਨਹਾ ਲਾ।
ਠੰਡ ਲੱਗ ਰਹੀ ਹੈ ਭੈਣ ਜੀ, ਠੰਡ ਲੱਗ ਰਹੀ ਹੈ।
ਹੈਂ, ਊਂ ਵੀ ਤਾਂ ਮੈਂ ਬੁਰਾ ਹਾਲ ਹੋ ਗਿਆ ਮੂੰਹ ਦਾ, ਜਮੀ ਦੇਖੀ ਨਾਸ ਵੱਜ ਗਿਆ, ਸਿਕਲੀ ਗ੍ਰਾਮ ਵਾਂਗੂ ਵਾਲ ਹੋ ਰਹੇ ਨੇ। ਹੋਰ ਮਾਰਾਂ ਬੰਦਾ ਖੇਤ ਜੁੱਡੀ ਚ ਤੇਰਾ ਬੰਦਾ ਆ ਵੀ ਮਾਰ ਹਿੰਮਤ, ਇੱਕੇ ਰਹਿ ਗਿਆ ਹੁਣ ਤਾਂ। ਡਾਲਾ ਲਾ ਦੂੰ ਮਾੜਾ ਜਿਹਾ ਵੀਰ ਮੇਰੇ ਉਹ।
आने ले लिया, नौ सौ रुपया लिया ना।
ਕੋਈ ਜ਼ਿਆਦਾ ਕੰਮ ਨਹੀਂ।
ਤਿੰਨ ਜਾਣੀਆਂ ਤੁਸੀਂ।
तीन नहीं, उधर भी देना पड़ेगा ना।
ਉਹ ਉਹਨਾਂ ਦੇ ਛੱਡ ਪਰੇ, ਤੁਸੀਂ ਆਪਦਾ ਦੇਖੋ।
ਗੱਲ ਸੁਣ, ਉਹਨਾਂ ਦਾ ਤੁਹਾਨੂੰ ਕੀ ਠੇਕਾ?
ਉਹਨਾਂ ਨੇ ਹਾਂ
ਸੋਨੇ ਤਿੰਨ ਜਣਿਆਂ
वो काम कर रहा है ना ये।
ਸੋਨੇ ਨਾ ਨਾ ਯਾਰ
ਸੋਨੇ ਤਿੰਨ ਜਣਿਆਂ ਨੇ ਕੰਮ ਕਰਿਆ, ਤੁਹਾਨੂੰ ਤਿੰਨ ਨੂੰ ਮਿਲ ਗਏ, ਉਹਨਾਂ ਦਾ ਕੀ ਆ?
वो उसको वो लोग बोलेगा तो हम लोग इधर जो काम कर रहे हैं।
ਕਿਆ ਉਧਰ ਵੀ ਕੰਮੇ ਕਰਿਆ ਸੀ ਨੇ।
ਠੀਕ ਆ, ਐ ਨਹੀਂ ਕਰਦੇ ਹੁੰਦੇ ਚੰਗਾ ਸੈੱਟ ਆ ਕੰਮ।
ਵੀ ਕੰਮ ਆ ਗਏ।
ਠੀਕ ਆ, ਭੈਣ ਚਦਾਉਣ ਦੇ ਉਹ ਤੇਰੀ ਗੱਲ ਨਿਕਲ ਗਈ। ਚੱਲ ਕੋਈ।
ਲਓ ਬਾਈ, ਪਟਿਆਲਾ ਪਟਿਆਲਾ ਕ੍ਰਾਸ ਕਰਤਾ ਆਪਾਂ ਨੇ, ਹੁਣ ਚੱਲੇ ਆਪਾਂ ਪਿੰਡ ਨੂੰ। ਮਿਲਦੇ ਆ ਬਾਈ ਤੁਹਾਨੂੰ ਪਿੰਡ ਪਹੁੰਚ ਗਏ।
ਲੈ ਵੀ ਮਿੱਤਰੋ, ਵਾਪਸ ਮੰਡੀ ਚ ਆ ਗਏ ਤੇ ਟਰੈਕਟਰ ਟਰੂਟ ਖੜੇ ਘਰੇ ਖੜਾ ਕੇ ਆਪਦਾ ਨਹਾ ਧੋ ਕੇ ਆ ਗਏ ਤੇ ਬਸ ਪੱਖਾ ਲੱਗ ਗਿਆ ਲੱਗਣ। ਵੈਸੇ ਤਾਂ ਹਨੇਰਾ ਹੋ ਗਿਆ, ਲਾ ਲਾ ਵੀ ਦੋ ਕੁ ਘੰਟਿਆਂ 'ਚ ਜੋਖ ਦੇਣਗੇ, ਨੌ ਦਾ ਨੌ ਕੁ ਵਜੇ ਨੂੰ ਵਿਹਲੇ ਕਰ ਦੇਣਗੇ, ਨੌ ਸਾਢੇ ਨੌ ਨੂੰ। ਤੇ ਬਾਕੀ ਬਈ ਅੱਜ ਦਾ ਇੰਨਾ ਕੁ ਦੀ ਕਮੈਂਟ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਮਿੱਤਰੋ ਆਪਣੇ ਨੂੰ ਸਬਸਕ੍ਰਾਈਬ। ਤੇ ਬਸ ਬਈ ਅੱਜ ਵਾਸਤੇ ਇੰਨਾ ਹੀ, ਤੇ ਹੁਣ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ। ਧੰਨਵਾਦ ਬਈ।